ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਜਿਹੜਾ ਤੁਹਾਨੂੰ ਪੇਪਰ ਪਾਇਆ ਸੀਗਾ, ਇਹ ਭਾਈ ਜੈਤਾ ਜੀ ਫਾਊਂਡੇਸ਼ਨ ਵਾਲੀ ਪੁਸਤਕ ਦੇ ਵਿੱਚੋਂ ਪ੍ਰੈਕਟਿਸ ਸੈੱਟ 6 ਹੈਗਾ ਆ। ਟੋਟਲ 6 ਪ੍ਰੈਕਟਿਸ ਸੈੱਟ ਹੈ। ਇਹ ਸਾਰੇ ਪ੍ਰੈਕਟਿਸ ਸੈੱਟ ਬੇਟਾ ਹੁਣ ਮੈਂ ਕਰਨ ਲੱਗਾ, ਕਿਉਂਕਿ ਲਾਸਟ ਡੇਜ਼ ਚੱਲਦੇ ਪਏ ਆ। ਤਾਂ ਤੁਸੀਂ ਜੇਕਰ ਇਹਨਾਂ ਸੈੱਟਾਂ ਨੂੰ ਧਿਆਨ ਨਾਲ ਕਰ ਲਓਗੇ, ਮੇਰੀ ਪੂਰੀ 100% ਆਸ ਆ ਵੀ 15 ਤੋਂ 20 ਦੇ ਵਿੱਚ ਵਿੱਚ ਸਵਾਲ ਆ ਜਿਹੜੇ ਤੁਹਾਨੂੰ ਪੱਕੇ ਪੇਪਰ ਦੇ ਵਿੱਚ ਜ਼ਰੂਰ ਮਿਲ ਜਾਣਗੇ। ਸੋ ਬੇਟਾ, ਧਿਆਨ ਦੇ ਨਾਲ ਦੇਖਣਾ, ਸਾਰੇ ਹੀ ਕਨਸੈਪਟ ਆ ਜਿਹੜੇ ਇਹਦੇ ਵਿੱਚ ਕਲੀਅਰ ਹੋ ਜਾਣਗੇ 6 ਪੇਪਰਾਂ ਦੇ ਵਿੱਚ। ਅੱਜ ਆਪਾਂ 6ਵਾਂ ਪੇਪਰ ਸ਼ੁਰੂ ਕਰਨ ਲੱਗੇ ਆ। ਤਾਂ ਪਹਿਲਾ ਸਵਾਲ ਆ ਬੇਟਾ, ਕਹਿੰਦਾ ਆਹ ਪੁਆਇੰਟ 5, ਪੁਆਇੰਟ 5, ਪੁਆਇੰਟ 5, ਕਹਿੰਦਾ ਇਹਨੂੰ ਹੱਲ ਕਰੋ, ਗੁਣਾ ਕਰਨੀ ਹੈ। ਤਾਂ ਬੇਟਾ, ਆਪਾਂ ਨਾ ਪੁਆਇੰਟ ਨੂੰ ਭੁੱਲ ਜਾਣਾ ਤੇ ਆਪਾਂ ਸਿੱਧੇ ਅੱਖਰਾਂ ਨੂੰ ਗੁਣਾ ਕਰ ਦੇਣੀ ਹੈ। ਪੰਜੂ ਪੰਜਾ 25, ਪੰਜਾ 125, ਪੰਜਾ 625। ਤਾਂ ਬੇਟਾ, ਸਿੱਧੀ ਅਸੀਂ ਗੁਣਾ ਕਰਕੇ ਫੇਰ ਆਪਾਂ ਦੇਖ ਲੈਣਾ ਵੀ ਡੈਸੀਮਲ ਦੇ ਸੱਜੇ ਹੱਥ ਕਿੰਨੇ ਅੱਖਰ ਆ। 1, 2, 3, 4, ਸਾਰੀ ਰਕਮ 'ਚ 4 ਅੱਖਰ ਆ। ਤਾਂ ਡੈਸੀਮਲ ਬੇਟਾ ਇੱਥੋਂ 4 ਹੱਥ ਖੱਬੇ ਹੱਥ ਨੂੰ ਤੁਰ ਪੈਣਾ, 1, 2, 3 ਤੇ ਚੌਥੀ 0 ਲਾ ਕੇ ਇੱਥੇ ਡੈਸੀਮਲ, ਡੈਸੀਮਲ ਦੇ ਇਧਰਲੇ ਹੱਥ 0 ਲਾਉਣੀ ਲਾਓ, ਨਹੀਂ ਲਾਉਣੀ ਨਾ ਲਾਓ, ਇੱਕ ਹੀ ਗੱਲ ਹੁੰਦੀ ਹੈ। ਤਾਂ .0625, ਜਦੋਂ ਵੀ ਇਸ ਤਰ੍ਹਾਂ ਦਾ ਸਵਾਲ ਆ ਜਾਵੇ, ਇਸ ਤਰ੍ਹਾਂ ਹੱਲ ਕਰਨਾ ਆ। ਤਾਂ ਆਪਾਂ ਬੇਟਾ ਆਲਟਰਨੇਟਿਵ ਆਨਸਰ ਦੇਖਦੇ ਹਾਂ ਇਹਦਾ। ਤਾਂ ਬੇਟਾ ਆਹ ਦੇਖੋ, 2 ਨੰਬਰ ਦੇ ਉੱਤੇ 0.0625 ਉੱਤਰ ਆ ਜਿਹੜਾ ਇਹ ਦਿੰਦਾ ਪਿਆ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ 2, 15 ਲੱਖ 5 ਨੂੰ ਅੰਕਾਂ ਵਿੱਚ ਲਿਖੋ। ਤਾਂ ਬੇਟਾ, ਇਸੇ ਤਰ੍ਹਾਂ ਹੀ ਤੁਸੀਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ ਤੇ ਦਹ ਲੱਖ, ਠੀਕ ਹੈ ਬੇਟਾ, ਇਹ ਤੁਹਾਨੂੰ ਪਹਿਲਾਂ ਕਰਵਾਇਆ ਹੋਇਆ। ਤਾਂ 15 ਲੱਖ, 15 ਆ ਦਹ ਲੱਖ ਦੇ ਆਇਕਾ ਆ ਗਿਆ 15 ਲੱਖ ਤੇ ਅੱਗੇ ਕਿੰਨਾ ਹੈਗਾ? 5। ਤਾਂ ਬੇਟਾ, ਬਾਕੀ ਸਾਰੀਆਂ ਜ਼ੀਰੋਆਂ ਆ ਜਾਣੀਆਂ, 3, 4, ਇੱਥੇ 5 ਆ ਜਾਣਾ ਇਕਾਈ ਸਥਾਨ ਤੇ। ਤਾਂ 15 4 ਜ਼ੀਰੋਆਂ 5। ਇਹ ਬੇਟਾ ਇਸ ਤਰ੍ਹਾਂ ਆਪਾਂ ਰਕਮ ਪੜ੍ਹਦੇ ਹੁੰਦੇ, 15 ਲੱਖ ਆ 0 ਹਜ਼ਾਰ ਬਣ ਗਿਆ, 5 ਆ ਗਿਆ, 15 4 ਜ਼ੀਰੋਆਂ 5। ਤਾਂ ਆਪਾਂ ਦੇਖਦੇ ਹਾਂ 15 ਲੱਖ 5 ਕਿਹੜਾ ਦਿੰਦਾ ਪਿਆ। ਤਾਂ 15 15, 1, 2, 3, 4, 5, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ। ਤਾਂ ਬੇਟਾ ਆ 3 ਨੰਬਰ ਆਲਟਰਨੇਟਿਵ ਹੈ ਜਿਹੜਾ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3। ਇੱਦਾਂ ਜੇਕਰ ਦੋ ਸੰਖਿਆਵਾਂ ਦਾ ਮਹੱਤਮ ਸਮਾਵਰਤਕ ਤੇ ਲਘੁੱਤਮ ਸਮਾਵਰਤਕ 6 ਅਤੇ 180 ਹੈ, ਉਹਨਾਂ ਵਿੱਚੋਂ ਇੱਕ ਸੰਖਿਆ 24 ਹੈ, ਤਾਂ ਦੂਜੀ ਸੰਖਿਆ ਕਿਹੜੀ ਹੋਵੇਗੀ? ਤਾਂ ਬੇਟਾ, ਇਹਦਾ ਫਾਰਮੂਲਾ ਸੀ a ਗੁਣਾ b ਬਰਾਬਰ LCM ਇਨਟੂ HCF, ਮਹੱਤਮ ਲਘੁੱਤਮ ਸਮਾਵਰਤਕ। A ਤੇ B ਕੀ ਹੈ? ਦੋ ਰਕਮਾਂ, ਤਾਂ ਉਹਨਾਂ ਚੋਂ ਇੱਕ ਸੰਖਿਆ 24 ਦਿੱਤੀ ਹੋਈ ਹੈ, ਦੂਜੀ ਸੰਖਿਆ ਆਪਾਂ ਮੰਨ ਲੈਂਦੇ B ਪਤਾ ਕਰਨੀ ਹੈ। ਠੀਕ ਹੈ ਬੇਟਾ? ਤਾਂ ਲਘੁੱਤਮ ਸਮਾਵਰਤਕ, ਮਹੱਤਮ ਸਮਾਵਰਤਕ, ਮਹੱਤਮ ਸਮਾਵਰਤਕ 6 ਹੈ, ਲਘੁੱਤਮ 180 ਹੈ, 180 ਗੁਣਾ 6। ਠੀਕ ਹੈ ਬੇਟਾ? ਤਾਂ ਹੁਣ ਬੇਟਾ ਆਪਾਂ ਇਹਨੂੰ ਆ 24 ਨੇ ਇੱਧਰ ਆ ਕੇ ਕੱਟੇ ਜਾਣਾ ਸੀ, ਥੱਲੇ ਚੱਲ ਜਾਣਾ, ਆਪਾਂ ਸਿੱਧਾ ਹੀ ਕੱਟ ਦਿੰਨੇ ਆ। 6 ਚੌਕਾ 24 ਤੇ 4 ਨੂੰ 180 ਤੇ ਕੱਟ ਦਾਂਗੇ। ਠੀਕ ਹੈ? 4 ਚੌਕੇ 16 ਤੇ 4 5 20, ਤਾਂ ਦੂਜੀ ਸੰਖਿਆ ਆ ਗਈ ਸਾਡੇ ਕੋਲੇ 45। ਠੀਕ ਹੈ ਬੇਟਾ? ਤਾਂ ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰ ਲੈਂਦੇ ਆ। ਤਾਂ ਬੇਟਾ ਆ 2 ਨੰਬਰ ਦੇ ਉੱਤੇ 45 ਹੈ ਜਿਹੜਾ ਇਹ ਉੱਤਰ ਦਿੰਦਾ ਪਿਆ ਆ। ਠੀਕ ਹੈ ਬੇਟਾ? ਅੱਗੇ ਆ ਗਿਆ ਸਵਾਲ ਨੰਬਰ 4, 1/9 ਜਮਾ 1/9 ਗੁਣਾ 1/9। ਤਾਂ ਬੇਟਾ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਹਮੇਸ਼ਾ ਹੀ ਬੋਡਮਾਸ ਰੂਲ ਆ ਜਿਹੜਾ ਉਹ ਅਪਲਾਈ ਕਰਨਾ, BODMAS, ਸਰਲ ਕਰੋ ਦਾ ਰੂਲ ਆ ਬੇਟਾ ਬੋਡਮਾਸ, ਉਹਨੂੰ ਅਪਲਾਈ ਕਰਨਾ। ਤਾਂ ਬੇਟਾ ਆਪਾਂ ਦੇਖਦੇ ਹਾਂ 4 ਨੰਬਰ ਸਵਾਲ 'ਚ ਆ ਬੇਟਾ ਪਹਿਲਾਂ ਆਪਾਂ ਗੁਣਾ ਕਰਾਂਗੇ ਨਾ, ਆ ਗੁਣਾ ਆ ਗਈ, ਆ ਗੁਣਾ ਆ ਗਈ ਆਪਸ ਦੇ ਵਿੱਚ। ਠੀਕ ਹੈ? ਤਾਂ ਇਹ ਬਣ ਗਿਆ 1/9 ਜਮਾ 1/81, 9 ਨਾਮ 81 ਹੋ ਗਏ ਨਾ, ਉੱਪਰਲੀ ਉੱਪਰ ਗੁਣਾ ਹੋ ਗਈ, ਥੱਲੜੀ ਥੱਲੇ ਗੁਣਾ ਹੋ ਗਈ, ਜਮਾ 1/81 ਜਮਾ 1/9। ਤਾਂ ਇਹਦਾ ਬੇਟਾ ਆਪਾਂ ਜਿਹੜਾ ਹੁਣ ਜਮਾ ਕਰ ਦਾਂਗੇ, ਇਹਦਾ ਆਪਾਂ ਲਘੁੱਤਮ ਲੈ ਲੈਂਦੇ ਆ। ਲਘੁੱਤਮ ਆ ਗਿਆ ਬੇਟਾ 81। ਠੀਕ ਹੈ? 9 ਨਾਮ 81, 9 ਏਕਮ 9 ਜਮਾ 81 ਏਕਮ 1, 1 ਦਾ 1 ਜਮਾ 81 ਏਕਮ 81, 1 ਦਾ 1 ਆ ਗਿਆ, ਜਮਾ 9 ਨਾਮ 81, 9 ਏਕਮ 9, ਇਹ ਬਣ ਗਿਆ 9 ਤੇ 1 10 ਤੇ 1 11 ਤੇ 9 20, 20/81 ਉੱਤਰ ਆਉਂਦਾ ਪਿਆ। ਠੀਕ ਹੈ ਬੇਟਾ? ਤੇ ਆਪਾਂ ਆਲਟਰਨੇਟਿਵ ਆਨਸਰ ਆਪਣਾ ਆ ਗਿਆ 20/81। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, ਤਾਂ ਕਈ ਵਾਰੀ ਬੇਟਾ ਆਪਣਾ ਉੱਤਰ ਇੱਥੇ ਕੀ ਆਉਂਦਾ ਪਿਆ? 20/81। ਆਲਟਰਨੇਟਿਵ ਆਨਸਰ ਜਦੋਂ ਆਪਾਂ ਦੇਖਦੇ ਹਾਂ ਤਾਂ ਬੇਟਾ ਇਹਦੇ ਵਿੱਚ 20/81 ਕਿਤੇ ਵੀ ਨਹੀਂ, ਪਰ ਇਹਦੇ ਨਾਲ ਰਲਦੀ ਮਿਲਦੀ ਜਿਹੜੀ ਹੈਗੀ ਆ ਵੀ 180/729। ਜਦੋਂ ਕਿਸੇ ਵੀ ਅੰਕ ਨੂੰ ਆਪਾਂ ਸੇਮ ਨੰਬਰ ਨਾਲ ਗੁਣਾ ਤੇ ਸੇਮ ਨਾਲ ਭਾਗ ਕਰ ਦਈਏ, ਉਹਦੇ ਚ ਅੰਤਰ ਨਹੀਂ ਪੈਂਦਾ। 20 ਨਾਇਆ 180, 81 ਨਾਇਆ 729। ਤਾਂ 4 ਨੰਬਰ ਇਹ ਬਣ ਗਿਆ 180/729। ਬੇਟਾ ਕਿਉਂਕਿ ਉਹ ਕਨਸੈਪਟ ਕਲੀਅਰ ਦੇਖਦਾ ਆ, ਇਹ ਤੁਸੀਂ ਉੱਥੇ ਦਿਮਾਗ ਲਾ ਕੇ ਦੇਖਣਾ ਆ ਵੀ ਕਿਵੇਂ ਉੱਤਰ ਕੱਢਦਾ ਪਿਆ। ਅੱਗੇ ਬੇਟਾ ਆ ਗਿਆ 7/20 ਦੇ ਬਰਾਬਰ ਕੀ ਹੈ? ਤਾਂ ਬੇਟਾ ਇਹਨੂੰ ਇੰਨੇ ਪ੍ਰਤੀਸ਼ਤ, ਇਹਦੇ ਜਿਹੜਾ ਉੱਤਰ ਦਿੱਤਾ ਹੋਇਆ ਆ ਉਹ ਦਿੱਤਾ ਹੋਇਆ ਪ੍ਰਤੀਸ਼ਤਾਂ ਦੇ ਵਿੱਚ। ਠੀਕ ਹੈ? ਤਾਂ ਆਪਾਂ ਇਹਨੂੰ ਪ੍ਰਤੀਸ਼ਤ ਦੇ ਵਿੱਚ ਬਦਲ ਦਵਾਂਗੇ 7/20 ਨੂੰ। 7/20 ਦੇ ਬਰਾਬਰ ਇਹ 7/20, ਜਦੋਂ ਆਪਾਂ ਕਿਸੇ ਦਿੱਤੇ ਹੋਏ ਨੰਬਰ ਨੂੰ ਪ੍ਰਤੀਸ਼ਤ 'ਚ ਬਦਲਣਾ ਹੁੰਦਾ ਤਾਂ ਗੁਣਾ 100 ਕਰ ਦਿੰਨੇ ਆ। 20 5 100, 7 5 35% ਦੇ ਬਰਾਬਰ ਆ 7/20 ਆ ਜਿਹੜਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਆ। ਤਾਂ ਬੇਟਾ, 2 ਨੰਬਰ ਆਲਟਰਨੇਟਿਵ 'ਚ 35% ਉੱਤਰ ਦਿੰਦਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀ ਬੇਟਾ ਇਹਦਾ ਸਵਾਲ ਨੰਬਰ 5। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।